ਹਾਂਜੀ, ਆਪਾਂ ਭੈਣਾਂ ਨੂੰ ਅੱਜ ਦੱਸਾਂਗੇ ਕਿ ਜਿਵੇਂ ਮੈਂ ਤੁਹਾਨੂੰ ਆਲ ਓਵਰ ਸੂਟ ਚੋਂ ਲਾਉਣੇ ਦੱਸਿਆ ਵੀ ਕੱਪੜਾ ਕਿੱਦਾਂ ਕਿੱਦਾਂ ਲਾਈਦਾ। ਇਹ ਉਹਦੀ ਸ਼ਰਟ ਵਾ। ਕਈਆਂ ਭੈਣਾਂ ਦੇ ਕਮੈਂਟ ਆ ਰਹੇ ਕਿ ਬਿਲਕੁਲ ਸਿੰਪਲ ਸ਼ਰਟ ਦੀ ਕਟਿੰਗ ਵੀ ਦੱਸੋ, ਤੇ ਇਹ ਬਿਲਕੁਲ ਸਿੰਪਲ ਸ਼ਰਟ ਆ, ਇਹਦੇ ਵਿੱਚ ਕੋਈ ਪਲੇਟ ਨਹੀਂ। ਅੱਗੇ ਆਪਾਂ ਪਲੇਟਾਂ ਵਾਲੇ ਦੀ ਵੀ ਦੱਸੀ ਆ, ਇਕੱਲੇ ਬੈਕ ਪਲੇਟ ਤੇ ਜਿਹੜੇ ਬੈਕ ਸਾਈਡ ਤੇ ਪਲੇਟ ਪੈਂਦੀ ਉਹਨਾਂ ਦੀ ਵੀ ਕਟਿੰਗ ਦੱਸੀ। ਇਹ ਬਿਲਕੁਲ ਸਿੰਪਲ ਸ਼ਰਟ ਆ ਜਿਹਦੇ ਵਿੱਚ ਕੋਈ ਪਲੇਟ ਨਹੀਂ ਪੈਂਦਾ। ਦੇਖੋ, ਇੱਥੋਂ ਆਪਾਂ 7 ਇੰਚ ਤੀਰਾ ਲਗਾ ਲੈਣਾ ਹੈ। ਨਿਸ਼ਾਨ ਲਗਾਏ ਹੋਏ ਆ ਕਿਉਂਕਿ ਮੈਂ ਤੁਹਾਨੂੰ ਸਮਝਾਉਣਾ ਹੈ ਸਿਰਫ। ਇੱਥੋਂ ਆਪਾਂ 7 ਇੰਚ ਤੀਰਾ ਲਗਾ ਲੈਣਾ ਹੈ ਤੇ 7 ਇੰਚ ਆਪਾਂ ਮੋਢੇ ਦੀ ਨਿਸ਼ਾਨੀ ਲਗਾ ਲੈਣੀ, ਠੀਕ ਆ। ਇੱਥੋਂ ਆਪਾਂ ਜਿੰਨੀ ਫਿਟਿੰਗ ਆਪਣੀ, ਆਪਾਂ ਉਹਦੀ ਫਿਟਿੰਗ ਦੀ ਨਿਸ਼ਾਨੀ ਲਗਾ ਲੈਣੀ ਆ। ਇਹਨਾਂ ਦੀ 23 ਇੰਚ ਆ, ਦੇਖੋ ਪੂਰੀ 23 ਇੰਚ ਤੇ ਲਗਾ ਕੇ ਇਹ ਆਪਾਂ ਮੋਢੇ ਦੀ ਕਾਟ ਦੀ ਨਿਸ਼ਾਨੀ ਲਗਾ ਲੈਣੀ, ਠੀਕ ਆ। ਫਿਰ ਇੱਥੋਂ ਆਪਾਂ ਦੂਸਰੀ ਲਗਾ ਕੇ ਇੱਥੋਂ ਆਪਾਂ ਆਹ ਚੀਜ਼ ਜਿਹੜੀ ਹੈ ਬੈਕ ਸਾਈਡ ਵਾਲੀ ਦੇਖਣੀ ਹੈ, 2.25 ਦਾ 2.5 ਦੇ ਵਿੱਚ ਵਿੱਚ ਆਣੀ ਚਾਹੀਦੀ ਹੈ ਆਹ ਚੀਜ਼। ਜਿਨ੍ਹਾਂ ਦੀ ਇੱਥੋਂ 22 23 ਆ ਰਹੀ ਹੈ, ਉੱਥੇ ਉਹਨਾਂ ਦੀ ਇੱਥੋਂ 2.25 ਜਾਂ 2.5 ਡੀਪ ਆਣੀ ਚਾਹੀਦੀ ਆ। ਇੱਥੋਂ ਆਪਾਂ ਅੱਗੇ ਵੀ ਦੱਸਿਆ ਸੀ ਕਿ ਇੱਦਾਂ ਮੇਜ਼ਰਮੈਂਟ ਕਰ ਲੈਣਾ ਹੈ ਕਿ ਜਿੰਨਾ ਵੀ ਆਪਣਾ, ਜਿਵੇਂ ਇਹ 11.5 ਆ ਰਿਹਾ ਤੇ ਇੱਥੋਂ ਆਪਣਾ ਦੇਖੋ ਬਿਲਕੁਲ 11.5 ਤੇ ਆ ਰਹੀ ਹੈ ਫਿਟਿੰਗ ਦੇ ਸੀਨ ਤੇ। ਇੱਥੋਂ ਆਪਾਂ ਨਿਸ਼ਾਨੀ ਲਗਾ ਕੇ ਇੱਥੋਂ ਆਪਾਂ 8 ਇੰਚ ਤੇ ਕਮਰ ਦੇ ਨਿਸ਼ਾਨ ਲਗਾਵਾਂਗੇ। ਜਿੰਨੀ ਕਮਰ ਆ ਓਨੀ ਕਮਰ ਤੇ ਨਿਸ਼ਾਨ ਲਗਾ ਕੇ ਇਹਨਾਂ ਦੀ 22 ਆ, 11 ਤੇ ਨਿਸ਼ਾਨ ਲਗਾ ਦਿੱਤਾ। ਫਿਰ ਇੱਥੋਂ ਆਪਾਂ ਮਾਰਕਿੰਗ ਕਰ ਲੈਣੀ ਆ। ਇੱਥੋਂ ਆਪਾਂ ਸਾਈਡ ਵਾਲੀ ਸਿਲਾਈ ਨਾਰਮਲ ਜਿਹੜੀ ਜਿੰਨਾ ਦੀ ਹੁੰਦੀ ਆ 15 ਜਾਂ 15.5 ਰੱਖਦੇ ਆ ਬਸ ਨਾਰਮਲ। ਇਹਨਾਂ ਨੇ ਆਹ ਚੀਜ਼ ਬਹੁਤ ਨੀਵੀਂ ਪਾਉਂਦੇ ਆ, ਇਸ ਲਈ ਇਹਨਾਂ ਦੀ 17 ਰੱਖੀ ਹੋਈ ਹੈ, ਠੀਕ ਹੈ। ਇੱਥੋਂ ਆਪਾਂ ਹਿੱਪ ਲਵਾਂਗੇ। ਇੱਥੋਂ ਹਿੱਪ ਲੈ ਕੇ ਜਿੰਨੀ ਆ ਰਹੀ ਹੈ ਇਹਨਾਂ ਦੀ 26 ਹੈ, ਇੱਥੋਂ 26 ਲਾ ਕੇ ਇਹ ਨਿਸ਼ਾਨੀ ਲਗਾ ਦੇਣੀ ਆ। ਫਿਰ ਆਪਾਂ ਦੇਖੋ ਇੱਥੋਂ ਇੱਥੋਂ ਇਦਾਂ ਹਲਕੀ ਬਾਹਰੋਂ 2-2 ਇੰਚ ਦਾ ਮਾਰਜਨ ਛੱਡ ਕੇ ਤੇ ਆਪਾਂ ਕਟਿੰਗ ਕਰ ਦੇਣੀ ਇੱਥੋਂ, ਠੀਕ ਹੈ। ਇਹ ਪੱਲੇ ਉਤਾਰ ਦੇਣੇ। ਇਹ ਬਿਲਕੁਲ ਸਿੰਪਲ ਸ਼ਰਟ ਆ, ਜਿਨ੍ਹਾਂ ਨੇ ਬਿਲਕੁਲ ਸਿੰਪਲ ਸਿੱਖਣੀ ਆ ਉਹਨਾਂ ਲਈ ਤੇ ਬਹੁਤ ਈਜ਼ੀ ਆ ਇਹ ਬਣਾਣੀ, ਤੇ ਬਹੁਤ ਈਜ਼ੀ ਆ ਇਹ ਬਣਾਣੀ। ਇੱਥੋਂ ਆਪਾਂ ਇਦਾਂ ਕਟਿੰਗ ਕਰਕੇ ਇਹਦੇ ਆਪਾਂ ਇਹ ਵਾਲੇ ਕੱਟ ਜ਼ਰੂਰ ਲਗਾਣੇ, ਜਾ ਕੇ ਜਦੋਂ ਆਪਾਂ ਫਿਟਿੰਗ ਦੀ ਸਿਲਾਈ ਲਗਾਉਂਦੇ ਨੇ ਆਪਾਂ ਕੱਟ ਨਾਲ ਕੱਟ ਮੈਚ ਕਰ ਲਾਂਗੇ। ਆਪਣਾ ਪੱਲਾ ਬਿਲਕੁਲ ਵੀ ਉੱਚਾ ਨੀਵਾਂ ਨਾ ਆਵੇ। ਆ ਇਹ ਆਪਾਂ ਲੈਂਥ ਦੀ ਨਿਸ਼ਾਨੀ ਲਗਾਈ ਹੈ, ਠੀਕ ਆ। ਜਿੰਨਾ ਇਹਨਾਂ ਦੀ ਲੈਂਥ ਵਾ ਰੈਡੀ, ਉਸ ਤੋਂ ਆਪਾਂ 2-2.5 ਇੰਚ ਨੀਚੇ ਫੋਲਡਿੰਗ ਲਈ ਛੱਡਤਾ। ਇਹ ਕੱਟ ਤਾਂ ਲਗਾਈਦੇ ਆ ਤੇ ਜਦੋਂ ਆਪਾਂ ਸਿੱਧਾ ਸ਼ਰਟ ਸਿੱਧੀ ਕਰਕੇ ਆਪਾਂ ਇਹਨੂੰ ਕੱਟ ਨੂੰ ਮੈਚ ਕਰ ਲਾਂਗੇ, ਇਹਦੇ ਨਾਲ ਸ਼ਰਟ ਉੱਚੀ ਨੀਵੀਂ ਨਹੀਂ ਹੋਏਗੀ ਤੇ ਕਾਨ ਵੀ ਨਹੀਂ ਬਿਲਕੁਲ ਵੀ ਪਏਗੀ, ਠੀਕ ਆ। ਇੱਥੋਂ ਆਪਾਂ ਇਹ ਫਰੰਟ ਵਾਲਾ ਸਾਈਡ ਲੈਣੀ, ਜਿਹੜੀ ਫਰੰਟ ਵਾ ਉਹਦੀ ਆਪਾਂ ਓਨਲੀ ਇਹ ਵਾਲੀ ਕਾਟ ਪਾਉਣੀ ਹੈ। ਇਹ ਕੱਟ ਪਾ ਕੇ ਇੱਥੋਂ ਆਪਾਂ ਅੱਧੇ ਇੰਚ ਦੀ ਇਹ ਵਾਲੀ ਫਰੰਟ ਦੀ ਓਨਲੀ ਫਰੰਟ ਪੱਲੇ ਦੀ ਕਾਟ ਪਾ ਦੇਣੀ ਹੈ, ਦੇਖੋ, ਠੀਕ ਆ। ਇੱਥੋਂ ਆਪਾਂ ਹੁਣ ਫਰੰਟ ਗਲਾ 2.5 ਇੰਚ ਰੱਖ ਕੇ 2.5 ਇੰਚ ਤੇ ਕੱਟ ਲਗਾ ਲਾਂਗੇ। ਜੋ ਆਪਾਂ ਬੁਕਰਮ ਤੇ ਰੈਡੀਮੇਡ ਗਲੇ ਆਂਦੇ ਆ ਉਹ ਬਣਾ ਲਾਂਗੇ। ਜਿਨ੍ਹਾਂ ਨੇ ਫਰੰਟ ਬੈਕ ਦੋਨੇ ਗਲੇ ਲਾਣੇ ਆ ਉਹ 2.5 2.5 ਇੰਚ ਦਾ ਕੱਟ ਲਗਾ ਕੇ ਇੱਥੇ ਰੱਖ ਲੈਣ। ਐਦਾਂ ਹੀ ਸੇਮ ਜਿਹੜੀ ਇਹ ਨਿਸ਼ਾਨੀ ਲੱਗੀ ਆ ਐਦਾਂ ਹੀ ਬੈਕ ਤੇ ਨਿਸ਼ਾਨੀ ਲਗਾ ਲੈਣੀ ਪੂਰੀ ਦੀ ਪੂਰੀ। ਆਪਾਂ ਐਦਾਂ ਨਾਪ ਰੱਖ ਕੇ, ਠੀਕ ਆ। ਇਹ ਹੋ ਗਈ। ਇਹਦੋਂ ਆਪਾਂ ਬੈਕ ਗਲਾ, ਜਿਨ੍ਹਾਂ ਨੇ ਬੁਕਰਮ ਤੇ ਲਗਾਉਣਾ ਹੈ ਉਹ ਬੁਕਰਮ ਤੇ ਲਗਾ ਸਕਦੇ ਆ, ਜਿਨ੍ਹਾਂ ਨੇ ਇਦਾਂ ਕਟਿੰਗ ਕਰਕੇ ਲਾਣਾ ਹੈ, ਇਦਾਂ ਕੀ ਹੁੰਦਾ, ਕਟਿੰਗ ਕਰਕੇ ਇੱਥੋਂ 2.5 ਇੰਚ ਉੱਪਰੋਂ ਰੱਖਣਾ ਹੈ, 2.5 ਇੰਚ ਗਲਾ ਰੱਖ ਕੇ ਇਹਨਾਂ ਦਾ 6 ਇੰਚ ਗਲਾ ਹੈ, ਠੀਕ ਆ। 6 ਇੰਚ ਦੇ ਮਾਰਕਿੰਗ ਕਰ ਲੈਣੀ। ਫਿਰ ਇੱਥੋਂ ਜਿਨ੍ਹਾਂ ਨੂੰ ਗੁਲਾਈ ਨਹੀਂ ਬਣਾਉਣੀ ਆਂਦੀ, ਉਹ ਇੱਥੋਂ ਵੀ ਦੇਖੋ 2.5 ਇੰਚ ਰੱਖ ਲੈਣ ਇੱਦਾਂ, ਠੀਕ। ਇੱਕ ਬਾਕਸ ਬਣਾ ਲੈਣ, ਉਹਦੇ ਵਿੱਚ ਕੀ ਇਹਨੂੰ ਆਪਾਂ ਇੱਦਾਂ ਹਲਕੀ ਜੀ ਗੁਲਾਈ ਦੇ ਦਾਂਗੇ, ਜਿਨ੍ਹਾਂ ਨੂੰ ਇੱਦਾਂ ਗੁਲਾਈ ਨਾਰਮਲ ਨਹੀਂ ਪਾਣੀ ਆਂਦੀ, ਠੀਕ ਆ। ਇਹਨੂੰ ਆਪਾਂ ਗੋਲ ਗਲੇ ਨੂੰ ਕਟਿੰਗ ਕਰ ਲਾਂਗੇ। ਇਹਨੂੰ ਆਪਾਂ ਤੁਹਾਨੂੰ ਲੀਰ ਲਾਣੀ ਵੀ ਦੱਸਾਂਗੇ ਕਿ ਗਲੇ ਨੂੰ, ਬੈਕ ਨੂੰ ਤੇ ਫਰੰਟ ਗਲਾ ਕਿੱਦਾਂ ਬਣਾਈਦਾ ਹੈ, ਠੀਕ ਹੈ। ਉਹ ਨੈਕਸਟ ਵੀਡੀਓ 'ਚ ਦੱਸਾਂਗੇ। ਓਕੇ ਜੀ।